ਸੋਚਣ ਦੀ ਗੱਲ ਹੈ, ਜੇ ਤੁਸੀਂ ਆਪ ਮੁਹਾਰੇ ਖਨੌਰੀ ਵੱਲ ਨੂੰ ਚੱਲੋਗੇ ਤਾਂ ਉਹ ਲੀਡਰ ਅੱਗੇ ਉਹ ਤੁਹਾਡੇ ਮਗਰ ਹੀ ਆਉਣਗੇ। ਕੋਈ ਗੱਲ ਨਹੀਂ, ਅੱਜ ਪਤਾ ਲੱਗਿਆ ਉਹਨਾਂ ਨੂੰ ਵੀ ਐਮਰਜੈਂਸੀ ਮੀਟਿੰਗ ਬੁਲਾਈ ਹੈ। ਵੇਹਨੇ ਕੀ ਸੱਪ ਕੱਢਦੇ ਆ 7 ਵਜੇ ਤੱਕ। ਸੜਕਾਂ ਤੇ ਢੂਈ ਰਗੜਾਉਂਦੇ ਆ 80-80 ਸਾਲ ਦੀਆਂ ਆਪਣੀਆਂ ਬੀਬੀਆਂ ਵੀ ਉੱਥੇ ਖਨੌਰੀ ਬਾਰਡਰ ਤੇ ਬੈਠੀਆਂ। ਇਹ ਗੱਲਾਂ ਸੋਚਣ ਵਾਲੀਆਂ ਤੇ ਸਮਝਣ ਵਾਲੀਆਂ, ਪਰ ਆਪਣੇ ਦਿਮਾਗਾਂ ਦੇ ਵਿੱਚ ਜਿਹੜਾ ਇੱਕ ਕੀੜਾ ਵੜਿਆ ਹੈ ਰਾਜਨੀਤੀ ਵਾਲਾ,
ਨਾਲ ਵੀ ਇੱਕ
ਇਹ ਆਪਣੇ ਵਿਚਾਰ ਰੱਖਣ। ਜਰਨੈਲ ਸਿੰਘ ਜੀ ਨਹੀਂ ਆਉਣ
70 ਸਾਲ ਦੀ ਉਮਰ ਹੈ, ਕੋਈ ਤਕਲੀਫ ਤਾਂ ਨਹੀਂ ਹੋਈ ਤੁਸੀਂ ਜੋ ਆਏ ਹੋ? ਤੁਹਾਡੀ ਕਿੰਨੀ ਉਮਰ ਹੈ ਜੀ? ਅੱਛਾ, ਸਟੰਟ ਵੀ ਪਿਆ ਹੈ ਤੁਹਾਡੇ?
ਹਾਂਜੀ।
ਅੱਛਾ।
ਹਾਂ, ਬੈਠੇ ਆ ਬੱਚਿਆਂ ਦੀ ਖਾਤਰ।
ਅੱਛਾ।
ਕੀ ਕਰਨ ਵਿਚਾਰੇ?
ਹਾਂ ਹਾਂ
ਜਿਨ੍ਹਾਂ ਦੇ ਥੋੜੀਆਂ ਜ਼ਮੀਨਾਂ, ਉਹ ਕਿਵੇਂ ਟਾਈਮ ਪਾਸ ਕਰਨ?
ਹੂੰ ਹੂੰ।
ਉਹ ਅੰਤਮਾਨ ਕੋ ਸੁਣਦਾ ਰਿਹਾ, ਕੋਈ ਗੱਲ ਨਹੀਂ ਸੁਣੀ ਸਾਡੀ।
ਓਕੇ, ਬੇਬੇ ਕਹਿ ਰਹੇ ਜੀ 80 ਸਾਲ ਦੀ ਉਮਰ ਹੈ।
ਹੋਰ ਬੇਬੇ ਕੀ ਕਹਿਣਾ ਚਾਹੋਗੇ?
ਤੇ ਪਹਿਲਾਂ ਵੀ ਅਟੈਕ ਆ ਇੱਥੇ ਕਿਸਾਨਾਂ ਦੇ ਸਪੋਰਟ ਵਿੱਚ ਆਏ ਹੋਏ ਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਬੋਲੋ ਭੈਣੇ। ਕੀ ਗੱਲ, ਧਰਨਾ ਲਾਈਨਾਂ ਤੇ ਬੈਠੇ ਹੋ ਤੁਸੀਂ ਟਰੈਕ ਦੇ ਕਾਰਨ?
ਅਸੀਂ ਮੰਗਾਂ ਵਾਸਤੇ ਕੋਈ ਨਹੀਂ ਦਿੰਦੇ, ਸਾਡੀ ਪੁੱਛਦੇ ਨਹੀਂ, ਕੋਈ ਗੱਲ ਹੀ ਨਹੀਂ ਪੁੱਛਦੇ, ਨਾ ਕੋਈ ਕੰਮ ਕਰਦੇ ਆ, ਨਾ ਕਾਰ ਕਰਦੇ ਆ, ਜਵਾਕ ਭੁੱਖੇ ਮਰਨ ਵਾਲੇ।
ਕਿੰਨਾ ਚਿਰ ਹੋ ਗਿਆ? ਕਾਫੀ ਚਿਰ ਪਹਿਲਾਂ ਅੱਗੇ ਆਪਣੇ ਧਰਨੇ ਲੱਗਦੇ ਰਹੇ ਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੋਈ ਨਹੀਂ ਹੋਈ, ਕੋਈ ਨਹੀਂ ਹੋਈ।
ਹੋਰ ਕੀ ਕਹਿਣਾ ਚਾਹੋਗੇ ਫਿਰ ਤੁਸੀਂ?
ਅਸੀਂ ਚਾਹੁੰਦੇ ਸਾਡੇ ਹੱਕ ਸਾਨੂੰ ਮਿਲ ਜਾਣ ਬਈ।
ਸਾਡੇ ਵੀਰ ਜੀ ਨੂੰ 23 ਦਿਨ ਹੋ ਗਏ ਭੁੱਖੇ ਬੈਠੇ ਨੂੰ, ਉਹਦੇ ਬੰਦੇ ਵੀ ਨਹੀਂ ਸੋਚਦਾ ਕੋਈ, ਮਾੜੀ ਮਾੜੀ ਗੱਲ ਸੋਚੇ ਤਾਂ ਸਹੀ।
ਦੇਖੋ, ਰੇਲਵੇ ਲਾਈਨਾਂ, ਇਹ ਜਿਹੜੇ ਪਿੰਡ ਰੇਲਵੇ ਲਾਈਨ ਦੇ ਉੱਤੇ ਹੁੰਦੇ ਆ, ਉੱਥੇ ਕੰਧਾਂ ਕੱਢੀਆਂ ਜਾ ਰਹੀਆਂ। ਇਹ ਪ੍ਰਾਈਵੇਟਾਂ ਨੂੰ ਸਭ ਕੁਝ ਸਾਰਾ ਦੇਸ਼ ਪ੍ਰਾਈਵੇਟ ਕਰਨਾ ਚਾਹੁੰਦੇ ਆ, ਜਦੋਂ ਕਿ ਪਹਿਲਾਂ ਇੱਥੇ ਅੰਗਰੇਜ਼ ਆਏ ਸੀਗੇ, ਉਦੋਂ ਵੀ ਉਹ ਕੰਪਨੀਆਂ
ਹੜਤਾਲ ਤੇ ਮਰਨ ਵਰਤ ਤੇ ਬੈਠੇ ਆ। ਜਿੰਨਾ ਟਾਈਮ ਐਨਐਮਐਮਸੀ ਲਾਗੂ ਨਹੀਂ ਹੁੰਦੀ, ਉਹਨਾਂ ਟਾਈਮ ਅਸੀਂ ਇਹ ਰੇਲਾਂ ਦੀਆਂ ਪਟੜੀਆਂ ਜਾਮ ਕਰਦੇ ਹੀ ਰਵਾਂਗੇ ਵਾਰੀ-ਵਾਰੀ। ਜਿਵੇਂ ਅੱਜ 3 ਘੰਟਿਆਂ ਜਾਮ ਹੈ, ਅੱਗੇ ਜਿਵੇਂ ਸਾਨੂੰ ਕਾਲ ਆਊਗੀ ਉਸ ਤਰ੍ਹਾਂ ਅੱਗੇ ਵੀ ਕਰਾਂਗੇ। ਸਾਡੇ ਪ੍ਰਧਾਨ ਜੀ ਮਰਨ ਕਿਨਾਰੇ ਬੈਠੇ ਆ, ਸਰਕਾਰ ਨੂੰ ਮਾੜੀ ਮੋਟ ਵੀ ਨਹੀਂ ਅਕਲ ਮੱਤ ਵੀ ਕੋਈ ਸੁਣਨ ਗੱਲ, ਕਿਸਾਨਾਂ ਦੀ ਗੱਲ ਸੁਣ ਕੇ ਨਹੀਂ ਰਾਜੀ ਕੋਈ। ਜਿੰਨਾ ਟਾਈਮ ਐਮਐਸਪੀ ਲਾਗੂ ਨਹੀਂ ਹੁੰਦੀਗੀ, ਉਹਨਾਂ ਟਾਈਮ ਅਸੀਂ ਇਹ ਸੰਘਰਸ਼ ਲਗਾਤਾਰ ਤੇਜ਼ ਕਰਦੇ ਰਵਾਂਗੇ।
ਓਕੇ, ਸੋ ਕਿਹਾ ਜਾ ਰਿਹਾ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਪਤਾ ਜੀ
ਸੈਂਟਰ ਦੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ,
ਜਿੰਦਾਬਾਦ।
ਡੱਲੇਵਾਲ ਡੱਲੇਵਾਲ ਤੇਰੀ ਸੋਚ ਤੇ
ਠੋਕ ਕੇ, ਪੈਰਾਂ ਠੋਕ ਕੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸੈਂਟਰ ਦਾ ਝੋਲੀ ਚੱਕ ਮੁਰਦਾ।
ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਕਿਉਂ ਧਰਨੇ ਲਾਉਣੇ ਆ, ਕਿਉਂ ਇਕੱਠ ਕਰਦੇ ਹਾਂ। ਇਹ ਇੱਕ ਬੁੱਚੜ ਸਰਕਾਰ ਦੇ ਕਾਰਨ ਆ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਆਪਣਾ ਜਗਜੀਤ ਸਿੰਘ ਡੱਲੇਵਾਲ ਬਹੁਤ ਚਿਰਾਂ ਤੋਂ ਵੇਟ ਕਰ ਰਿਹਾ ਸੀ ਕਿ ਆਪਣੀਆਂ ਮੰਗਾਂ ਇਹ ਮੰਨਣਗੇ, ਪਰ ਇਹਨਾਂ ਦੇ ਨਾ ਮੰਗਾਂ ਮੰਨਣ ਤੇ ਉਹਨਾਂ ਨੂੰ ਆਖਰ ਵਿੱਚ ਫੈਸਲਾ ਲੈਣਾ ਪਿਆ ਕਿ ਉਹ ਆਪ ਹੀ ਮਰਨ ਵਰਤ ਤੇ ਬੈਠ ਗਏ, ਕਿਉਂਕਿ ਲੋਕ ਕਹਿੰਦੇ ਸੀਗੇ ਜੋ ਮੂਹਰੇ ਪ੍ਰਧਾਨ ਹੁੰਦੇ ਆ, ਇਹ ਪਿੱਛੇ ਹਟ ਕੇ ਬੈਠ ਜਾਂਦੇ ਆ ਤੇ ਲੋਕਾਂ ਨੂੰ ਅੱਗੇ ਕਰ ਦਿੰਦੇ ਹੈ। ਉਸ ਦੀ ਸੋਚ, ਉਸ ਨੇ ਕਿਹਾ ਕਿ ਸਾਰਿਆਂ ਨੂੰ ਅੱਗੇ ਪਹਿਲ ਮੇਰੀ ਹੈ, ਅੱਗੇ ਮੈਂ ਆਵਾਂਗਾ, ਤੇ ਉਸ ਨੇ ਪਹਿਲ ਕਰਕੇ ਆਪ ਹੀ ਖੁਦ ਮਰਨ ਵਰਤ ਤੇ ਬੈਠੇ ਨੇ। ਇਸ ਕਰਕੇ ਉਹ 26 ਤਰੀਕ ਤੋਂ ਬੈਠੇ ਹਨ। ਉਹਨਾਂ ਨੇ ਨਾ ਕੋਈ ਪਾਣੀ, ਨਾ ਕੋਈ ਅੰਨ ਦਾ ਦਾਣਾ ਅੰਦਰ ਨਹੀਂ ਕੀਤਾ, ਜੋ ਕਿ 26 ਤਰੀਕ ਨੂੰ ਅਸੀਂ ਮੌਕੇ ਤੇ ਉੱਥੇ ਮੌਜੂਦ ਸਾਂ, ਜੋ ਕਿ ਰਾਤ ਨੂੰ 2:40 ਤੇ ਆਪਣੇ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਨੂੰ ਪੰਜਾਬ ਪੁਲਿਸ ਚੱਕ ਕੇ ਲੈ ਗਈ ਸੀ। ਅਸੀਂ ਤਾਂ ਇਹੀ ਕਹਿਣ ਕਰਦੇ ਹਾਂ ਪੰਜਾਬ ਪੁਲਿਸ ਦੇ ਅੱਗੇ ਕਿ ਆਪਣਾ ਕੀ ਗੁਨਾਹ ਸੀ ਡੱਲੇਵਾਲ ਸਿੰਘ ਦਾ, ਜੋ ਕਿ ਉਹਨਾਂ ਨੂੰ ਰਾਤ ਨੂੰ 2:40 ਤੇ ਚੱਕ ਕੇ ਲੈ ਕੇ ਗਏ। ਅਸੀਂ ਮੌਕੇ ਤੇ ਉੱਥੇ ਮੌਜੂਦ ਸੀ। ਸਫਲਤਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੇਲ ਰੋਕੋ ਅੰਦੋਲਨ ਹੈ, ਇਹ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ ਸਰਕਾਰ ਨੂੰ ਜਗਾਉਣ ਦੇ ਲਈ ਪਿਛਲੇ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ, ਮਰਨ ਵਰਤ ਸ਼ੁਰੂ ਕੀਤਾ। ਉਹ ਮਰਨ ਵਰਤ ਤੇ ਬੈਠਿਆਂ ਨੇ ਉਹਨਾਂ ਨੇ ਸਾਡੇ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦੀ ਕਾਲ ਹੈ ਕਿ 18 ਤਰੀਕ ਨੂੰ ਜਿਹੜਾ ਕਿ ਟ੍ਰੇਨਾਂ ਰੋਕੀਆਂ ਜਾਣਗੀਆਂ। ਟ੍ਰੇਨਾਂ ਨੂੰ ਰੋਕਣ ਦੀ ਖਾਤਰ ਅੱਜ ਅਸੀਂ ਬਠਿੰਡਾ ਦੇ ਵਿੱਚ ਮੁਲਤਾਨੀਆਂ ਪੁਲ ਥੱਲੇ ਬਠਿੰਡਾ ਸ਼ਹਿਰ 'ਚ ਜਿਹੜੀਆਂ ਟ੍ਰੇਨਾਂ ਰੋਕੀਆਂ, ਸਾਰੇ ਪੂਰੇ ਭਾਰਤ ਦੇ ਵਿੱਚ ਹੀ ਰੋਕੀਆਂ, ਇਕੱਲੇ ਬਠਿੰਡਾ 'ਚ ਨਹੀਂ। ਸਾਡੀ ਡਿਊਟੀ ਇੱਥੇ ਲੱਗੀ ਸੀ, ਅਸੀਂ ਬਠਿੰਡਾ ਦੇ ਵਿੱਚ ਰੋਕੀਆਂ, ਪਰ ਪੂਰੇ ਭਾਰਤ ਦੇ ਵਿੱਚ ਹੀ ਇਹ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ। ਜਿੰਨਾ ਚਿਰ ਸਾਡੇ ਪ੍ਰਧਾਨ ਜੀ ਉੱਥੇ ਮਰਨ ਵਰਤ ਤੇ ਬੈਠੇ ਆ, ਸਾਨੂੰ ਜੋ ਵੀ ਹੁਕਮ ਦੇਣਗੇ, ਉਹ ਹੁਕਮ ਦੇ ਉੱਤੇ ਅਸੀਂ ਸਿਰ ਮੱਥੇ ਫੁੱਲ ਚੜ੍ਹਾਵਾਂਗੇ। ਉਹਨਾਂ ਦੀ ਜੋ ਵੀ ਕਾਲ ਸਾਨੂੰ ਆਉਂਦੀ ਹੈ, ਉਹ ਅਸੀਂ ਕਾਲ ਦਾ ਉਹਨਾਂ ਦਾ ਨਾਲ ਦੀ ਨਾਲ ਹੁਕਮ ਮੰਨ ਕੇ ਜਿੱਥੇ ਸਾਨੂੰ ਕਹਿੰਦੇ ਅਸੀਂ ਉੱਥੇ ਜਾਣ ਲਈ ਤਿਆਰ ਹਾਂ। ਜੂਝ ਰਹੇ ਆ ਪਹਿਲਾਂ ਵੀ, ਪਰ ਜੇ ਉਹਨਾਂ ਨੂੰ ਕੁਝ ਵੀ ਹੁੰਦਾ ਹੈ, ਉਹਦੀ ਜ਼ਿੰਮੇਵਾਰ ਭਾਰਤ ਸਰਕਾਰ ਹੋਊਗੀ, ਮੋਦੀ ਸਰਕਾਰ ਹੋਊਗੀ, ਜੇ ਉਹਨਾਂ ਨੂੰ ਕੁਝ ਵੀ ਹੁੰਦਾ ਤਾਂ। ਪਰ ਉਹ ਮਰਨ ਵਰਤ ਤੇ ਬੈਠੇ ਆ ਤੇ ਇਸੇ ਤਰੀਕੇ ਬੈਠੇ ਰਹਿਣਗੇ, ਸਰਕਾਰ ਕੁਝ ਵੀ ਕਰੇ।
ਆਵਾਜਾਈ ਤੁਸੀਂ ਸਾਧਨ ਰੋਕ ਦਿੰਦੇ ਹੋ ਜੀ, ਗੱਡੀਆਂ ਰੋਕ ਦਿੰਦੇ ਹੋ।
ਪਰੇਸ਼ਾਨੀ ਹੁੰਦੀ ਹੈ, ਅਸੀਂ ਵੀ ਮੰਨਦੇ ਹਾਂ, ਅਸੀਂ ਲੋਕਾਂ ਤੋਂ ਮਾਫੀ ਮੰਗਦੇ ਹਾਂ, ਮਾਫੀ ਚਾਹੁੰਦੇ ਹਾਂ, ਪਰ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਹੈ।
ਇੱਕ ਦਿਨ ਦੀ ਖਾਤਰ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਅੱਜ ਤੁਰਤ ਹੀ ਕਾਲ ਦਿੱਤੀ ਹੈ ਵੀ ਅੱਜ ਹੀ ਟ੍ਰੇਨਾਂ ਰੋਕਤੀਆਂ। ਇਹ 4 ਦਿਨ ਪਹਿਲਾਂ ਦਾ ਇਹ ਅਸੀਂ ਕਾਲ ਦਿੱਤੀ ਵੀ ਹੈ ਵੀ 18 ਤਰੀਕ ਨੂੰ ਟ੍ਰੇਨਾਂ ਰੋਕੀਆਂ ਜਾਣਗੀਆਂ। ਪਰ ਅੱਜ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਹੈ ਤੇ ਅਸੀਂ ਲੋਕਾਂ ਖਾਤਰ ਹੀ ਹੈ, ਕੋਈ ਆਪਦੀ ਖਾਤਰ ਤਾਂ ਫਿਰਦੇ ਨਹੀਂ ਵੀ ਐਮਐਸਪੀ ਹੈ ਜਾਂ ਸਾਨੂੰ ਕੱਲਿਆਂ ਨੂੰ ਮਿਲਣੀ ਹੈ।